ਮਾਰੀ ਹੈ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਟੂ, ਤੇ ਉਹਦੀ ਪ੍ਰਮੋਸ਼ਨ ਦੇ ਲਈ ਆਏ ਹਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਅੱਜ ਦੇ ਪ੍ਰੋਗਰਾਮ ਜਿਹੜੇ ਸਿਮਟ ਕੇ ਰਹਿ ਗਏ ਨੇ ਅੰਦਰ ਜਾਂ ਜਾਂ ਬਾਕੀ ਕਾਲਜ ਦੇ ਵਿੱਚ ਅੱਗੇ ਬਾਹਰ ਤੀਆਂ ਲੱਗਦੀਆਂ ਸੀ?
ਦੇਖੋ ਜੀ, ਇਹ ਸਾਡਾ ਵਿਰਸਾ ਹੈ ਤੀਆਂ, ਔਰ ਇੱਕ ਧੀਆਂ ਧਿਆਣੀਆਂ ਨੂੰ ਆਪਸ ਵਿੱਚ ਮਿਲਣ ਜੁਲਣ ਦਾ ਵੀ, ਹੱਸਣ ਖੇਡਣ ਦਾ ਵੀ ਮੌਕਾ ਮਿਲਦਾ ਹੈ। ਇਹ ਇਹ ਮੇਲੇ ਲੱਗਦੇ ਰਹਿਣੇ ਚਾਹੀਦੇ।
ਦੋ ਲਫ਼ਜ਼ ਤੀਆਂ ਦੇ ਲਈ ਆਖ ਦਿਓ, ਤੀਆਂ ਦੇ ਦੋ ਲਫ਼ਜ਼।
ਬਸ ਧੀਆਂ ਜਿਉਂਦੀਆਂ ਵਸਦੀਆਂ ਰਹਿਣ ਜੀ, ਪਰਮਾਤਮਾ ਇਹਨਾਂ ਨੂੰ ਕਦੇ ਵੀ ਕਿਸੇ ਦੀ ਵੀ ਧੀ ਨੂੰ ਦੁੱਖ ਨਾ ਦੇ।
ਪੁਰਾਣੇ ਸੱਭਿਆਚਾਰ ਤੇ ਮੌਜੂਦਾ 'ਚ ਕੀ ਫਰਕ ਸਮਝਦੇ ਹੋ? ਕਿੰਨਾ ਕੁ ਪੁਰਾਣਾ ਸੀ ਤੇ ਮੈਂ ਹੁਣ ਗਾਇਬ ਹੁੰਦਾ ਨਜ਼ਰ ਆ?
ਦੇਖੋ, ਪੁਰਾਣਾ ਪੁਰਾਣਾ ਹੁੰਦਾ ਜੀ, ਨਵਾਂ ਨਵਾਂ ਹੀ ਹੁੰਦਾ, ਇੰਨਾ ਹੀ ਫਰਕ ਹੈ। ਇੱਥੋਂ ਸਟੂਡੈਂਟ ਹੈ? ਅੱਛਾ, ਕੁੜੀਆਂ ਦਾ ਤਾਂ ਸੱਚ। Okay, thank you.
ਦਾ ਸਵਾਗਤ ਕਰਦੇ ਆ ਸਾਰੇ ਮੀਡੀਆ ਦਾ ਔਰ ਜਿੰਨੀਆਂ ਮੇਰੀਆਂ ਭੈਣਾਂ ਇੱਥੇ ਪਹੁੰਚੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਔਰ ਤੀਆਂ ਬਠਿੰਡੇ ਦੀਆਂ, ਮਾਨ ਬਠਿੰਡੇ ਦਾ ਹਰ ਸਾਲ ਹੀ ਇਹਨਾਂ ਨੂੰ ਉਡੀਕ ਰਹਿੰਦੀ ਹੈ ਔਰ ਬੜਾ ਅੱਛਾ ਲੱਗ ਰਿਹਾ ਹੈ ਕਿ ਇੱਥੇ ਜਿਹੜੇ ਅੱਜ ਗੈਸਟ ਵੀ ਬੁਲਾਈਆਂ ਗਈਆਂ ਲੇਡੀਜ਼, ਕੋਈ ਨਾ ਕੋਈ ਪੋਲਿਟਿਕਸ ਦੇ ਵਿੱਚ ਐਮਐਲਏ ਰਹੀ ਹੈ, ਕੋਈ ਆਪਣੀ ਜਿਵੇਂ ਫਸਟ ਸਿਟੀਜ਼ਨ ਮੇਅਰ ਵੀ ਰਹੇ, ਇੱਕ ਲੇਡੀ ਰਹੀ ਹੈ ਔਰ ਐਂਟਰਪ੍ਰੈਨਿਓਰ ਲੇਡੀਜ਼ ਜਿਹੜੀਆਂ ਕਿ ਜੈਂਟਸ ਦੇ ਬਰਾਬਰ, ਕਹਿੰਦੇ ਨਾ ਆਪਾਂ ਇਕੁਐਲਿਟੀ ਦੀ ਗੱਲ ਕਰਦੇ ਹਾਂ, ਮੋਢੇ ਨਾਲ ਮੋਢਾ ਮਿਲਾ ਕੇ ਬਿਜ਼ਨਸ ਦੇ ਵਿੱਚ ਵੀ ਹੈ ਜਿਹੜੀਆਂ ਹੁਣ ਬਹੁਤ ਅੱਛਾ ਕੰਮ ਕਰ ਰਹੀਆਂ। ਤਾਂ ਕੁਝ ਲੇਡੀਜ਼ ਨੂੰ ਅੱਜ ਮਾਨ ਬਠਿੰਡੇ ਦਾ ਅਵਾਰਡ ਵੀ ਦਿੱਤਾ ਜਾਊਗਾ ਔਰ ਕੁਝ ਹੈਲਥ ਔਰ ਕੇਅਰ ਲਾਈਨ 'ਚ ਵੀ ਕੁਝ ਡਾਕਟਰਸ ਨੇ ਜਿਹੜੇ ਇੱਥੇ ਪਹੁੰਚੇ ਨੇ, ਲੇਡੀ ਡਾਕਟਰ, ਉਹਨਾਂ ਨੂੰ ਵੀ ਮਾਨ ਬਠਿੰਡੇ ਦਾ ਅਵਾਰਡ ਦਿੱਤਾ ਜਾਏਗਾ। ਤਾਂ ਇਸ ਤਰ੍ਹਾਂ ਦੀਆਂ ਗਿਆਰਾਂ ਤੋਂ ਤੇਰਾਂ ਮਹਿਲਾਵਾਂ ਜਿਹੜੀਆਂ ਮਾਨ ਬਠਿੰਡੇ ਦਾ ਲੈਣਗੀਆਂ ਤੇ ਹਜ਼ਾਰਾਂ ਮੇਰੀਆਂ ਬੇਟੀਆਂ ਤੇ ਮਹਿਲਾਵਾਂ ਜਿਹੜੀਆਂ ਕਿ ਪੰਜਾਬੀ ਸੱਭਿਆਚਾਰ ਤੇ ਸਾਡੇ ਦੇਸ਼ ਦੀ ਸੰਸਕ੍ਰਿਤੀ ਨੂੰ ਰਿਪਰੈਜ਼ੈਂਟ ਕਰਨਗੀਆਂ ਔਰ ਮੈਸੇਜ ਇਹ ਦੇਣਗੀਆਂ ਕਿ ਜੋ ਸਾਡਾ ਸਵਾਦ ਸਾਡੇ ਭਾਰਤ ਦੀ ਸੰਸਕ੍ਰਿਤੀ, ਸਾਡੇ ਪੰਜਾਬ ਦੇ ਮਿਜ਼ਾਜ ਦੇ ਵਿੱਚ ਹੈ, ਉਹ ਸਵਾਦ ਵੈਸਟਰਨ ਕਲਚਰ 'ਚ ਨਹੀਂ ਹੈ। ਤਾਂ ਆਓ ਮੁੜ ਮੁੜ ਕੇ ਆਪਾਂ ਆਪਣੀ ਸੰਸਕ੍ਰਿਤੀ ਨੂੰ, ਆਪਣੇ ਸੱਭਿਆਚਾਰ ਨੂੰ ਬਚਾਈਏ, ਇਹਦੇ ਨਾਲ ਜੁੜੀਏ। ਇਹਦੇ ਨਾਲ ਕਾਫੀ ਕਹਾਣੀਆਂ ਵੀ ਜੁੜੀਆਂ ਤੀਆਂ ਦੇ ਨਾਲ, ਜਿਵੇਂ ਸ਼ੰਕਰ ਜੀ ਪਾਰਵਤੀ ਜੀ ਦੀ ਸਟੋਰੀ ਜੁੜੀ ਹੈ, ਸਾਡਾ ਪੰਜਾਬੀ ਦਾ ਵਿਰਸਾ ਵੀ ਜੁੜਿਆ। ਤਾਂ ਇਹਨਾਂ ਚੀਜ਼ਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਸੰਸਕਾਰ ਨੂੰ ਜਿੰਦਾ ਰੱਖੀਏ। S S D girl college Bathinda Amrik Singh road ਦੇ ਵਿਹੜੇ ਦੇ ਵਿੱਚ ਤੀਆਂ ਦਾ ਰੌਣਕਾਂ ਲੱਗੀਆਂ ਹੋਈਆਂ ਨੇ ਔਰ ਭਾਰੀ ਮਾਤਰਾ ਦੇ ਵਿੱਚ ਮਹਿਲਾਵਾਂ ਪਹੁੰਚੀਆਂ ਨੇ। ਸਭ ਨੂੰ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ।
ਬਸ ਕੋਈ ਨਹੀਂ, ਕੋਈ ਨਹੀਂ, ਅਸੀਂ ਆਉਂਦੇ ਹਾਂ, ਆਪਾਂ ਗੱਲਬਾਤ ਕਰਦੇ ਹਾਂ।
ਗੋਡੇ ਤੇ ਆਵਾਂ ਜਾਵਾਂ ਕਬੀਲਦਾਰੀ ਪਾਰੀ ਲੱਗੇ ਬੰਨੀ ਆਵਾਂ ਜਾਵਾਂ ਵੱਡੇ ਵੀਰ ਦੀ ਕਬੀਲਦਾਰੀ ਪਾਰੀ।
वीनू मैम ने हम जो नॉन पंजाबीज हैं पंजाब में, उनको पंजाब का रिच हेरिटेज दिखाया है। ये जो कल्चरल इवेंट है, उसके बाद ही हम जो बाहर से आए हुए लोग हैं, उन्हें पता चलता है कि पंजाब का कितना रिच हेरिटेज है। So I congratulate her specially and specially thank you for calling me. Thank you.
Teej ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਤਿਉਹਾਰ ਦਾ ਮੁਟਿਆਰਾਂ ਨੂੰ ਬਹੁਤ ਉਤਸਵ, ਮਤਲਬ ਇੰਤਜ਼ਾਰ ਰਹਿੰਦਾ ਵੀ ਕਦੋਂ ਤੀਆਂ ਦਾ ਤਿਉਹਾਰ ਆਊਗਾ। ਤਾਂ ਮੀਨੂ ਗੋਇਲ ਜੀ ਨੇ ਜੋ ਇਹ ਉਪਰਾਲਾ ਕੀਤਾ, ਬਹੁਤ ਵੱਡਾ ਉਪਰਾਲਾ ਹੈ। ਤਾਂ ਇਹ ਕੋਈ ਛੋਟਾ ਉਪਰਾਲਾ ਨਹੀਂ ਹੈਗਾ। ਲੋਕ ਕੁਛ ਵੀ ਕਹਿਣ, ਲੇਕਿਨ ਇਸ ਤਿਉਹਾਰ 'ਤੇ ਤੀਆਂ ਤੀਆਂ ਦਾ ਤਿਉਹਾਰ ਪੰਜਾਬੀਆਂ ਨੂੰ ਬਹੁਤ ਇਹਦੀ ਉਡੀਕ ਰਹਿੰਦੀ ਹੈ, ਤਾਂ ਇਸ ਦੇ ਬੜੇ ਆਨੰਦ ਮਾਣਦੇ।
ਇੰਜੋਏ ਕਰ ਰਹੇ ਹੋ ਪੂਰਾ?
Full enjoy.
ਹਾਂਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਨੰਦਨੀ ਹੈ। ਐਸ ਜੀ ਗਰਲ ਕਾਲਜ ਵਿੱਚ ਇਹ ਤੀਆਂ ਦਾ ਫੰਕਸ਼ਨ ਕਰਵਾਇਆ ਗਿਆ ਸਮਾਜ ਸੇਵੀ ਬੀਨੂ ਮੈਮ ਜੀ ਵੱਲੋਂ, ਜੋ ਕਿ ਸੱਭਿਆਚਾਰਕ ਚੀਜ਼ਾਂ ਜਿਹੜੀ ਸਾਨੂੰ ਨਹੀਂ ਪਤਾ ਸੀਗੀਆਂ, ਉਹ ਇੱਥੇ ਆ ਕੇ ਪਤਾ ਲੱਗੀਆਂ। ਜੋ ਕੱਲ੍ਹ ਅੱਜ ਕੱਲ੍ਹ ਜਿਹੜੀਆਂ ਪੀੜ੍ਹੀਆਂ ਨੂੰ ਨਹੀਂ ਪਤਾ, ਉਹ ਸੱਭਿਆਚਾਰਕ ਚੀਜ਼ਾਂ ਇੱਥੇ ਦਿਖਾਈਆਂ ਗਈਆਂ ਨੇ ਅਤੇ ਇਹ ਫੰਕਸ਼ਨ ਬਹੁਤ ਵਧੀਆ ਵਧੀਆ ਹੈਗਾ ਅਤੇ ਪੂਰਾ।
ਔਰ ਤੁਹਾਨੂੰ ਕਿਵੇਂ ਲੱਗਦਾ ਵੀ ਇਸ ਤਰ੍ਹਾਂ ਦੇ ਫੰਕਸ਼ਨ ਹੋਣੇ ਚਾਹੀਦੇ ਆ?
ਹਾਂਜੀ ਹਾਂਜੀ ਹੋਣੇ ਚਾਹੀਦੇ ਫੰਕਸ਼ਨ, ਜੋ ਕਿ ਜਿਹੜੇ ਆਉਣ ਵਾਲੀ ਪੀੜ੍ਹੀ ਨੂੰ ਸਭ ਪਤਾ ਲੱਗੇ ਵੀ ਇਹ ਸੱਭਿਆਚਾਰ ਕੀ ਚੀਜ਼ ਹੈਗੀ ਹੈ।
ਜਿਹੜਾ ਕਿ ਆਪਣੇ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਬੜਾ ਧੂਮਧਾਮ ਨਾਲ ਮਨਾਇਆ ਜਾਂਦਾ, ਜੋ ਲੜਕੀਆਂ ਦਾ ਤਿਉਹਾਰ ਗਿਣਿਆ ਜਾਂਦਾ ਹੈ। ਤਾਂ ਇਹ ਇਹ ਤਿਉਹਾਰ ਹਰ ਸਾਲ ਮੈਡਮ ਵੀਨੂ ਗੋਇਲ, ਜੋ ਸਮਾਜ ਸੇਵੀ ਹੈ, ਇਹ ਆਰਗੇਨਾਈਜ਼ ਕਰਦੇ ਹੈ। ਤਾਂ ਇਸ ਵਾਰ ਇਹ S S D girls college, Amrik Singh road, Bathinda ਦੇ ਉੱਪਰ ਇਹ ਆਰਗੇਨਾਈਜ਼ ਕੀਤਾ ਹੈ ਸਾਡੇ ਕਾਲਜ ਦੇ ਵਿੱਚ। ਔਰ ਸਾਨੂੰ ਬੜੀ ਖੁਸ਼ੀ ਹੈ ਕਿਉਂਕਿ ਮੈਡਮ ਵੀਨੂ ਗੋਇਲ ਸਾਡੇ ਕਾਲਜ ਦੇ ਹੀ ਸਟੂਡੈਂਟ ਹੈ ਔਰ ਅੱਜ ਇਹ ਫੰਕਸ਼ਨ ਜਿਹੜਾ ਕਰ ਰਹੇ ਹੈ, ਤਾਂ ਇਹਨਾਂ ਨੂੰ ਮੈਂ ਵਧਾਈ ਦਿੰਦਾ ਔਰ ਸਾਰੇ ਬਠਿੰਡਾ ਵਾਸੀਆਂ ਨੂੰ ਇੱਥੇ ਆਉਣ 'ਤੇ ਮੈਂ ਉਹਨਾਂ ਦਾ ਜੀ ਆਇਆਂ ਕਹਿੰਦਾ। Thank.
ਸਾਉਣ ਮਹੀਨਾ ਦਿਨ ਤੀਆਂ ਦੇ ਘਟਾ ਕਾਲੀਆਂ ਛਾਈਆਂ, ਸਾਉਣ ਮਹੀਨਾ ਦਿਨ ਤੀਆਂ ਦੇ ਘਟਾ ਕਾਲੀਆਂ ਛਾਈਆਂ, ਸਭੇ ਸਹੇਲੀਆਂ ਇਕੱਠੀਆਂ ਹੋ ਕੇ ਹੇਠ ਬੋਹੜ ਦੇ ਆਈਆਂ, ਬਈ ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਕਰਨ ਮਖੌਲਾਂ ਖੜੀਆਂ, ਆ ਜੋ ਹਾਣ ਦਿਓ ਲੱਗੀਆਂ ਸਾਉਣ ਦੀਆਂ ਝੜੀਆਂ, ਆ ਜੋ ਹਾਣ ਦਿਓ ਲੱਗੀਆਂ ਸਾਉਣ ਦੀਆਂ ਝੜੀਆਂ, ਆ ਜੋ ਹਾਣ ਦਿਓ ਲੱਗੀਆਂ ਸਾਉਣ ਦੀਆਂ ਝੜੀਆਂ, ਆ ਜੋ ਹਾਣ ਦਿਓ।